ਆ ਕੀ ਆ?
ਇਹ ਸ਼ਿਮਲਾ ਮਿਰਚ ਹੈ ਜੀ।
ਇਹ ਇੱਥੇ ਕੀ ਕਰਦੀ ਆ?
ਇਹ ਲਿੱਦ ਕਰਦੀ ਆ।
ਨਿੰਬੂ ਹੈਗੇ ਆਪਣੇ ਕੋਲ?
ਹਾਂਜੀ, ਨਿੰਬੂ ਪਏ ਨੇ ਜੀ, ਤਾਜ਼ੇ ਆਏ ਨੇ ਪੂਰੇ ਫਰੈਸ਼।
ਚੱਲ ਫਿਰ ਦੋ ਗਲਾਸ ਬਣਾ ਲਿਆ, ਬਰਫ਼ ਘੱਟ ਪਾਈ। ਓਏ ਆਹ ਕੀ ਆ?
ਇਹ ਤੋਰੀਆਂ ਨੇ ਜੀ।
ਕੀ ਗੱਲ, ਇਹ ਮੰਡੀਓਂ ਤੁਰ ਕੇ ਆਉਂਦੀਆਂ ਨੇ?
ਉਹ ਭਾਈ ਵਾਹਿਗੁਰੂ।
ਉਹ ਕਿਹੜਾ ਦੁਕਾਨ ਦਾ ਮਾਲਕ?
ਹਾਂਜੀ ਹਾਂਜੀ, ਅਸੀਂ ਵੀ ਹਾਂ ਜੀ, ਦੱਸੋ ਕੀ ਚਾਹੀਦਾ?
ਉਹ ਦੁਕਾਨ ਤੇ ਸਮਾਨ ਸਮੂਨ ਹੀ ਹੈ ਨਹੀਂ, ਕੀ ਗੱਲ, ਰਾਤ ਡਾਕਾ ਪੈ ਗਿਆ?
ਉਹ ਨਹੀਂ ਨਹੀਂ ਜੀ, ਇਹ ਸਵੇਰ ਦਾ ਟਾਈਮ ਆ ਨਾ, ਤਾਂ ਲਾ ਰਿਹਾ ਸਮਾਨ।
ਅੱਛਾ ਅੱਛਾ, ਠੀਕ ਆ ਠੀਕ ਆ।
ਹਾਂਜੀ,
ਕੀ ਕੀ ਰੱਖਿਆ ਆਪਾਂ?
ਆਪਾਂ ਸਾਰਾ ਕੁਝ ਰੱਖਿਆ ਜੀ।
ਅੱਛਾ, ਦੇਖ ਲਈਏ ਸਮਾਨ ਕੋਈ ਲੈ ਜਾਈਏ ਘਰ ਨੂੰ।
ਹਾਂਜੀ, ਹਾਂ ਹਾਂ, ਦੇਖੋ ਦੇਖੋ ਜੀ।
ਆਹ ਕੀ ਆ?
ਇਹ ਸ਼ਿਮਲਾ ਮਿਰਚ ਹੈ ਜੀ।
ਇਹ ਇੱਥੇ ਕੀ ਕਰਦੀ ਆ?
ਇਹ ਲਿੱਦ ਕਰਦੀ ਆ। ਚੱਕਣੀ ਅਸੀਂ? ਇਹਦਾ ਨਾਮ ਸ਼ਿਮਲਾ ਮਿਰਚ ਹੈ ਜੀ, ਫੇਰ ਹੋਈ ਗੱਲ ਆ।
ਕਿਵੇਂ ਪੈਂਦਾ ਟੁੱਟ ਟੁੱਟ ਕੇ? ਕੀ ਗੱਲ, ਤੈਨੂੰ ਚਾਹ ਨਹੀਂ ਮਿਲੀ ਅੱਜ?
ਉਹ ਨਹੀਂ, ਚਾਹ ਮਿਲੀ ਆ ਜੀ, ਚਾਹ ਤਾਂ ਪੀ ਗਿਆ, ਤੁਸੀਂ ਪੀਣੀ ਆ ਦੱਸੋ?
ਮੰਗਾਲਾ।
ਮੰਗਾ ਲੈਂਦੇ ਹਾਂ, ਮੰਗਾ ਲੈਂਦੇ ਹਾਂ।
ਆ ਕੀ ਆ?
ਇਹ ਬੰਦ ਗੋਭੀ ਹੈ ਜੀ।
ਇਹ ਚ ਕੀ ਜਿੰਨ ਜੁੰਨ ਬੰਦ ਕੀਤਾ?
ਉਹ ਨਹੀਂ ਜੀ, ਇਹਦੇ ਪੱਤੇ ਜ਼ਿਆਦਾ ਨੇ, ਬੰਦ ਹੁੰਦੀ ਆ, ਇਹ ਤਾਂ ਬੰਦ ਗੋਭੀ ਕਹਿੰਦੇ ਨੇ।
ਅੱਛਾ ਅੱਛਾ, ਕਿੰਨੇ ਕੁ ਵਜੇ ਖੁੱਲਦੀ ਆ ਇਹ?
ਯਾਰ ਖੁੱਲ੍ਹਣ ਨੂੰ ਸਰਕਾਰੀ ਸਕੂਲ ਆ ਇਹ, ਫਿਰ ਜਵਾਕਾਂ ਵਾਲੀ ਗੱਲਾਂ ਕਰੀ ਜਾਂਦੇ ਹੋ। ਆਹ ਕਦੋਂ ਲੈਣੀ ਆ, ਪੈਕ ਪੁੱਕ ਕਰ ਦਈਏ?
ਉਹ ਰੁਕ ਜਾ, ਪੈਕ ਕਰਨ ਨੂੰ ਬੜਾ ਕਾਹਲਾ ਤੂੰ, ਹਟ ਜਾ। ਨਿੰਬੂ ਹੈਗੇ ਆਪਣੇ ਕੋਲ?
ਹਾਂਜੀ, ਨਿੰਬੂ ਪਏ ਨੇ ਜੀ, ਤਾਜ਼ੇ ਆਏ ਨੇ ਪੂਰੇ ਫਰੈਸ਼।
ਚੱਲ ਫਿਰ ਦੋ ਗਲਾਸ ਬਣਾ ਲਿਆ, ਬਰਫ਼ ਘੱਟ ਪਾਈ।
ਯਾਰ ਤੂੰ ਦੌੜਾ ਜਿੱਤ ਕੇ ਆਇਆ ਵਾ ਕਿ ਮੇਰੀ ਭੂਆ ਦਾ ਮੁੰਡਾ ਵਾ? ਨਿੰਬੂ
ਉਹ ਪਿਲਾ ਦੇ, ਕੀ ਹੋ ਗਿਆ? ਗਰਮੀ ਆ, ਤਾਂ ਹੀ ਤੇਰੇ ਤੋਂ ਸਮਾਨ ਲੈ ਕੇ ਜਾਊਂ, ਗਾਹਕ ਆ ਤੇਰਾ।
ਯਾਰ ਤੁਸੀਂ ਆਪਣਾ ਲੈ ਜਾਓ, ਘਰ ਬਣਾਓ ਜਾ ਕੇ, ਤੁਹਾਡੇ ਘਰ ਵਾਲੀ ਥੋੜੀ ਐ ਮੈਂ ਤੁਹਾਨੂੰ ਨਿੰਬੂ ਪਾਣੀ ਬਣਾ ਕੇ ਪਿਲਾਵਾਂ ਤੁਹਾਨੂੰ। ਗੱਲ ਕਰੀ।
ਹੋਰ ਕੀ ਰੱਖਿਆ?
ਹੋਰ ਸਾਰਾ ਕੁਝ ਦੇਖੋ ਜੀ, ਸਾਰਾ ਕੁਝ ਪਿਆ।
ਆ ਗਾਜਰਾਂ ਦਾ ਕੀ ਰੰਗ ਫੇਡ ਹੋ ਗਿਆ?
ਉਹ ਨਹੀਂ ਜੀ, ਗਾਜਰਾਂ ਦੋ ਪ੍ਰਕਾਰ ਦੀਆਂ ਹੁੰਦੀਆਂ ਨੇ।
ਇਹਨਾਂ ਨੂੰ ਡਾਈ ਡੂਈ ਕਰਾਓ ਦੋ ਪ੍ਰਕਾਰ। ਓਏ ਆਹ ਕੀ ਆ?
ਇਹ ਤੋਰੀਆਂ ਨੇ ਜੀ।
ਕੀ ਗੱਲ, ਇਹ ਮੰਡੀਓਂ ਤੁਰ ਕੇ ਆਉਂਦੀਆਂ ਨੇ?
ਉਹ ਭਾਈ ਇਹ ਨਾਮ ਤੋਰੀਆਂ ਵਾ, ਸਬਜ਼ੀ ਦੱਸੋ ਕੀ ਲੈਣੀ ਆ, ਸਵੇਰ ਦਾ ਟਾਈਮ ਆ।
ਉਹ ਲੈਨੇ ਆ ਸਬਜ਼ੀ, ਤੂੰ ਕੀ ਗੱਲ ਦੌੜਾਂ 'ਚ ਜਾਣਾ? ਆ ਖੀਰੇ ਕਿਵੇਂ ਲਾਏ ਨੇ?
ਇਹ ਚਿਣ ਕੇ ਜੀ।
ਲੈ ਜੁਗਤਾਂ ਮਾਰਦਾ ਚੌੜੇ ਬੁੱਲਾਂ ਵਾਲਾ ਹੈ, ਚਿਣਨ ਨੂੰ ਤੂੰ ਮਿਸਤਰੀ ਆ।
ਉਹ ਭਾਈ ਸਬਜ਼ੀ ਦੱਸੋ ਕੀ ਲੈਣੀ ਆ, ਕਮਾਲ
ਆ ਖੀਰਿਆਂ ਤੇ ਪਾਣੀ ਉਹ ਮਾਰੀ ਜਾਣਾ, ਕੀ ਗੱਲ ਇਹ ਸੋਕਾ ਪਿਆ ਇਹਨਾਂ ਨੂੰ?
ਤੁਹਾਡੇ ਨਾ ਕੁਛ ਪੈ ਜਾਵੇ। ਤੂੰ ਸਬਜ਼ੀ ਦੱਸੋ ਕੀ ਲੈਣੀ ਆ, ਕਮਾਲ ਕੀਤੀ ਪਈ ਆ।
ਉਹ ਸਬਜ਼ੀ ਉਹ ਲੈਣ ਆਇਆ, ਹੋਰ ਤੂੰ ਮੈਨੂੰ ਇੱਥੇ ਮੁੰਦੀ ਬਣਾ ਦੇਂਗਾ ਸੋਨੇ ਦੀ। ਆ ਹਰੇ ਮਟਰ ਕੀ ਰੇਟ ਨੇ?
ਇਹ 100 ਰੁਪਏ ਕਿਲੋ ਜੀ।
ਚੱਲ ਐਂ ਕਰੋ, 5 ਕਿਲੋ ਪਾ ਦੇ
ਠੀਕ ਹੈ ਜੀ।
ਛਿੱਲ ਕੇ।
ਯਾਰ ਛਿੱਲ ਕੇ ਤੈਨੂੰ ਤੜਕਾ ਬਣਾ ਕੇ ਲਾ ਕੇ ਨਾ ਦੇ ਦਾਂ ਨਾਲ, ਛਿੱਲ ਕੇ ਕਿਵੇਂ ਦੇ ਦੇਵਾਂ? ਐਂ ਹੀ ਪਾ ਦਿੰਨੇ ਆ।
ਯਾਰ ਛਿੱਲ ਕੇ ਦੇ, ਕੀ ਗੱਲ ਹੋ ਗਈ ਤੈਨੂੰ?
ਨਹੀਂ ਨਹੀਂ, ਛਿੱਲ ਛੁੱਲ ਕੇ ਕੋਈ ਨਹੀਂ।
ਉਹ ਅਦਰਕ ਹੈਗੀ ਆਪਣੇ ਕੋਲ?
ਹਾਂਜੀ ਹੈਗੀ ਹੈ ਜੀ।
ਐਂ ਕਰ ਫਿਰ 2 ਕੱਪ ਚਾਹ ਬਣਾ ਲਿਆ।
ਯਾਰ ਤੂੰ ਜ਼ਿਲ੍ਹੇ ਦਾ ਪ੍ਰਧਾਨ ਆ, ਤੇਰੇ ਲਈ ਚਾਹ ਬਣਾ ਕੇ ਲੈ ਕੇ ਆਈਏ, ਕਮਾਲ ਕਰੀ ਵੀ ਜਾਂਦਾ।
ਉਹ ਕਿਵੇਂ ਖਿੱਚਦਾ ਉਹ ਸੂਈ ਕੁੱਤੀ ਵਾਂਗੂ, ਤੇਰਾ ਮੈਂ ਕਤੂਰਾ ਚੱਕ ਲਿਆ ਓਏ।
ਬਕਵਾਸ ਹੀ ਕਰੀ ਜਾਂਦਾ ਫਿਰ ਤੂੰ।
ਸਮਾਨ ਉਹ ਕੀ ਆ?
ਉਹ ਕਰੇਲੇ ਨੇ ਜੀ।
ਅੱਛਾ, ਇਹ ਕਿਵੇਂ ਬਣਦੇ ਆ?
ਇਹ ਭਰ ਕੇ।
ਇਹ 'ਚ ਕੀ ਭਰੀਦਾ?
ਸਾਡੇ ਭਰੇ ਬਾਈ, ਤੂੰ ਸਮਿੱਟ ਭਰ ਲਾ। ਇਹ ਮਸਾਲਾ ਹੀ ਭਰੀਦਾ ਹੁੰਦਾ।
ਮਸਾਲਾ ਕਿਹੜਾ ਜਰਦੇ ਵਾਲਾ? ਯਾਰ ਤੂੰ ਆਪ ਹੀ ਕਿਹਾ ਮਸਾਲਾ ਭਰੀਦਾ।
ਉਹ ਮਿਰਚ ਮਸਾਲਾ ਜੀ।
ਅੱਛਾ ਅੱਛਾ, ਠੀਕ ਆ ਠੀਕ ਆ।
ਮੇਰਾ ਗਲਾ ਵੀ ਖਰਾਬ ਕਰਾਤਾ ਯਾਰ ਤੈਂ, ਇੰਨਾ ਬੋਲੀ ਜਾਣਾ, ਕੋਈ ਸਮਾਨ ਵੀ ਪਵਾਲਾ।
ਗਲਾ ਖਰਾਬ ਕਰਨ ਨੂੰ ਤੇਰੇ ਤੋਂ ਮੈਂ ਪਤਾ ਨਹੀਂ ਕਿਹੜੀ ਕਵਾਲੀ ਗਵਾ ਲਈ ਹੈ।
ਦੱਸੋ ਭਾਜੀ ਕੀ ਪਾਵਾਂ ਯਾਰ?
ਉਹ ਹਰੀ ਮਿਰਚ ਕਿੱਥੇ ਪਈ ਆ?
ਆ ਬਈ ਹਰੀ ਮਿਰਚ ਜੀ।
ਅੱਛਾ।
ਹੁਣੇ ਆਈ ਆ ਇਹ।
ਓਏ ਆ ਉਹੀ ਮਿਰਚ ਨਹੀਂ ਜਿਹੜਾ ਕਰਨ ਔਜਲਾ ਕਹਿੰਦਾ ਹੁੰਦਾ, ਮਿਰਚ ਤਾਂ ਲੜੀ ਆ।
ਓ ਯਾਰ ਤੁਸੀਂ ਸਟੇਜ ਤੋਂ ਥੱਲੇ ਆਇਓ ਨਖੀਲਾ ਸਾਹਿਬ, ਸਬਜ਼ੀ ਦੱਸੋ ਕੀ ਪਾਵਾਂ, ਕਿਹੜੀ ਚੀਜ਼ ਲੈਣੀ ਆ?
ਉਹ ਚੱਲ ਆ ਜਾ, ਤੂੰ ਬੜਾ ਖਿਜਿਆ ਫਿਰਦਾ, ਕੀ ਗੱਲ ਤੇਰਾ ਸੱਟੇ 'ਚੋਂ ਨੰਬਰ ਨਹੀਂ ਆਇਆ?
ਅਸੀਂ ਸੱਟਾ ਸੁੱਟਾ ਨਹੀਂ ਲਾਉਂਦੇ।
ਹੋਰ ਤੂੰ ਕੀ ਖੇਡਦਾ?
ਕੌਡੀ।
ਨਾ ਵੱਡਾ ਤੂੰ ਛਾਜੀ ਇੱਥੇ।
ਸਾਜੀ ਵੀ ਸਾਡਾ ਭਰਾ ਹੀ ਆ।
ਉਹ ਚੱਲ ਸਾਰੇ ਭਰਾ ਹੀ ਨੇ, ਭੈਣਾਂ ਵੀ ਨੇ। ਐ ਕਰ, ਕਿਲੋ ਹਰੇ ਮਟਰ ਪਾ ਦੇ,
ਚੱਲ ਸ਼ੁਕਰ ਆ।
ਕਿਲੋ ਪਨੀਰ ਪਾ ਦੀ।
ਯਾਰ ਪਨੀਰ ਤੂੰ ਡੈਰੀ ਤੇ ਆਇਆ ਵਾ, ਤੈਨੂੰ ਪਨੀਰ ਪਾ ਕੇ ਦਈਏ?
ਤੂੰ ਪਨੀਰ ਰੱਖਿਆ ਨਹੀਂ ਤੁਸੀਂ?
ਕਮਾਲ ਕਰੀ ਯਾਰ, ਸਬਜ਼ੀ ਦੁਕਾਨ ਆ ਯਾਰ ਇਹ।
ਅੱਛਾ,
ਸਾਰਾ ਉਧਰ ਪਾ ਕੇ ਦੇਵਾਂ, ਕਿਲੋ ਪਾ ਕੇ ਦੇਵਾਂ?
ਪਾ ਦੇ ਕਿਲੋ, ਖਿਜਿਆ ਫਿਰਦਾ ਇੱਥੇ। ਕੰਡਾ ਸਹੀ ਆ ਤੇਰਾ?
ਕੰਡਾ ਸਹੀ ਹੈ ਜੀ, ਆਪਣਾ ਵਜਨ ਵੀ ਕਰ ਲਓ ਚਾਹੇ ਤੁਸੀਂ। ਆਰਡਰ ਵੀ ਹੋ ਗਏ ਤੁਹਾਡੇ। ਹੋਰ ਦੱਸੋ।
ਚੱਲ ਐ ਕਰ, ਤੂੰ ਮੇਨ ਕੰਮ ਕਰ ਪਹਿਲਾਂ, ਵਿਆਹ ਦਾ ਆਰਡਰ ਲਿਖ ਮੇਰੇ, ਮੇਰਾ ਵਿਆਹ ਵਾ।
ਵਿਆਹ ਵਾ?
ਹਾਂ,
ਚੜਾਈ ਆ ਤੁਹਾਡੀ ਫਿਰ। ਬੋਲੋ ਜੀ।
50 ਕਿਲੋ ਗੋਭੀ ਲਿਖ ਲਾ,
50 ਕਿਲੋ ਗੋਭੀ,
40 ਕਿਲੋ ਹਰੇ ਮਟਰ ਲਿਖ ਲਾ,
40 ਕਿਲੋ ਹਰੇ ਮਟਰ,
ਹਾਂ 15 ਕਿਲੋ ਟਮਾਟਰ ਲਿਖ ਲਾ, ਤੇ 5 ਕਿਲੋ ਅਦਰਕ ਵੀ ਪਾ ਦੀ ਯਾਰ,
15 ਕਿਲੋ ਟਮਾਟਰ, 5 ਕਿਲੋ ਅਦਰਕ।
ਤੇ 2 ਬੱਕਰੇ।
ਯਾਰ ਬੱਕਰੇ ਨੂੰ ਕਸਾਈ ਦੀ ਦੁਕਾਨ ਤੇ ਆਇਆ ਤੂੰ? ਸਬਜ਼ੀ ਐ ਇੱਥੇ, ਕਮਾਲ ਕਰੀ ਜਾਂਦਾ। ਦੱਸੋ ਕਦੋਂ ਪਹੁੰਚਾਉਣਾ ਵਾ?
ਅੱਛਾ ਸਭ ਬਸ ਕੁੜੀ ਲੱਭ ਜੇ ਤੈਨੂੰ ਨਾਲੇ ਫੋਨ ਮਾਰ ਦੇਣਾ ਆਪਾਂ। ਉਹ ਬਸ ਲੱਭ ਜਾਣੀ ਆ, ਗਏ ਹੋਏ ਨੇ ਮੰਮੀ ਹੁਣੀ ਲੱਭਣ ਰਿਸ਼ਤਾ ਮੇਰਾ। ਕੀ ਹੋ ਗਿਆ?
ਚਲੋ
ਆ ਜਾ ਸਮਾਨ ਚੱਲ ਹੋ।
ਚਲੋ ਚਲੋ, ਬਾਹਰ ਹੈ ਨਹੀਂ ਸਮਾਨ, ਬਾਹਰ ਚਲੋ, ਲਫੇੜੇ ਖਾਓਗੇ ਫਰੀ ਦਾ।
ਮੈਂ ਤਾਂ ਐ ਕਹਿੰਦਾ ਸੀ,
ਯਾਰ ਚੱਲ ਜਾਓ ਬਾਈ ਬਣ ਕੇ ਚੱਲ ਜਾਓ।
ਪਹਿਲਾਂ ਮੇਰੀ ਗੱਲ ਤਾਂ ਸੁਣ ਲਾ। ਉਹ ਤੂੰ ਪੈਨਾ ਟੁੱਟ ਟੁੱਟ ਕੇ ਓਏ।
ਯਾਰ ਜਾ ਤੂੰ, ਚੱਲ ਭੱਜ ਤੂੰ।